ਤਾਰਾ ਮੀਰਾ ਕਿਹਨੂੰ ਤੇ ਰਸੌਂਤ ਕਿਹਨੂੰ ਕਹਿੰਦੇ ਨੇ? ਲਾਣਾ ਕਿਹਨੂੰ ਆਖਦੇ ਤੇ ਔਂਤ ਕਿਹਨੂੰ ਕਹਿੰਦੇ ਨੇ? ਹੁੰਦੀ ਕੀ ਨਮੋਸ਼ੀ ਤੇ ਫਤੂਰ ਦੱਸਿਓ, ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਹੁੰਦਾ ਕੀ ਐ ਬਰੂ ਨਾਲੇ ਪੋਹਲੀ ਕਿਹਨੂੰ ਕਹਿੰਦੇ ਨੇ? ਡੋਕਾ ਕਿਹਨੂੰ ਆਖਦੇ ਤੇ ਬੌਹਲੀ ਕਿਹਨੂੰ ਕਹਿੰਦੇ ਨੇ? ਧਰੇਕ, ਲਸੂੜਾ ਤੇ ਧਤੂਰ ਦੱਸਿਓ, ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਹੁੰਦੀ ਕੀ ਸਲੰਗ ਤੇ ਸਲਾਂਭਾ ਕਿਹਨੂੰ ਕਹਿੰਦੇ ਨੇ? ਵਡਿਆਈ ਕੀ ਹੁੰਦੀ ਤੇ ਉਲਾਂਭਾ ਕਿਹਨੂੰ ਕਹਿੰਦੇ ਨੇ? ਨੇਰਨਾ, ਕੰਧੂਈ ਤੇ ਜਮੂਰ ਦੱਸਿਓ, ਇਹ ਬੱਚਿਆਂ ਨੂੰ ਲਫ਼ਜ਼ ਜ਼ਰੂਰ ਦੱਸਿਓ। ਲਾਂਗਾ ਕਿਹਨੂੰ ਆਖਦੇ ਤੇ ਖੋਰੀ ਕਿਹਨੂੰ ਕਹਿੰਦੇ ਨੇ? ਚੋਬਰ ਕਿਹਨੂੰ ਆਖਦੇ ਆ ਤੇ ਘੋਰੀ ਕਿਹਨੂੰ ਕਹਿੰਦੇ ਨੇ? ਹੁੰਦਾ ਕੀ ਜਵਾਨੀ ਦਾ ਸਰੂਰ ਦੱਸਿਓ, ਬੱਚਿਆਂ ਨੂੰ ਇਹ ਲਫ਼ਜ਼ ਜ਼ਰੂਰ ਦੱਸਿਓ। ਦਹਾਜੂ ਕਿਹਨੂੰ ਆਖਦੇ, ਤਰੌਜਾ ਕਿਹਨੂੰ ਕਹਿੰਦੇ ਨੇ? ਢੰਗਾ ਕਿਹਨੂੰ ਆਖਦੇ, ਬਰੌਜਾ ਕਿਹਨੂੰ ਕਹਿੰਦੇ ਨੇ? ਹੁੰਦਾ ਕੀ ਤਿਉ ਅਤੇ ਘੂਰ ਦੱਸਿਓ। ਦਾਦੇ, ਨਾਨਕੇ, ਕੁੜਮ, ਸ਼ਰੀਕੇ, ਪੇਕੇ, ਸਹੁਰੇ ਦੱਸਿਓ। ਦੰਦਾਸਾ, ਨੱਥ, ਸੁਰਮਾ, ਮੱਥੇ ਲੱਟ ਦੱਸਿਓ। ਭਾਠ, ਭੰਡੋਤਰੇ, ਮਰਾਸੀ, ਜਾਤ, ਨੱਟ ਦੱਸਿਓ। ਛੰਭ, ਟੋਭਾ, ਖੂਹ ਅਤੇ ਸਾਂਭ ਕੇ ਤਲਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੀਲੂ, ਵਾਰਸ, ਹਾਸ਼ਮ ਤੇ ਕਾਦਰ ਯਾਰ ਦੱਸਿਓ। ਲਾਲ, ਤੇਜੇ, ਗੰਗੂ ਤੇ ਕਿਰਪਾਲ ਜਿਹੇ ਗੱਦਾਰ ਦੱਸਿਓ। ਪਟਨਾ, ਚਮਕੌਰ, ਸਰਹੰਦ, ਮਾਛੀਵਾੜਾ ਦੱਸਿਓ। ਛਿੰਝ, ਕੁਸ਼ਤੀ, ਬਾਜੀ ਤੇ ਅਖਾੜਾ ਦੱਸਿਓ। ਸਭਰਾਓਂ, ਮੁੱਦਕੀ ਤੇ ਚੇਤੇ, ਖਿਦਰਾਣਾ ਢਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਹਸਾਉਣੀ ਕਹਾਣੀ, ਸਾਖੀ ਜਾਂ ਬਾਤ ਦੱਸਿਓ। ਤਰਕਾਲਾਂ, ਲੌਢਾ, ਮੂੰਹ ਨੇਰਾ, ਪ੍ਰਭਾਤ ਦੱਸਿਓ। ਕਹੀ, ਰੰਬੀ, ਤੰਗਲੀ, ਜਿੰਦਰਾ, ਸਲੰਗ ਦੱਸਿਓ। ਪੀੜ੍ਹੀ, ਮੰਜਾ, ਮੂਹੜਾ ਤੇ ਪਲੰਘ ਦੱਸਿਓ। ਸਾਂਭ ਚੂਰੀ, ਤੀਰ, ਘੜਾ ਤੇ ਪੱਟ ਦਾ ਕਬਾਬ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਠੱਕਾ ਪੱਛੋਂ ਤੇ ਪੁਰੇ ਦੀ ਪੌਣ ਦੱਸਿਓ। ਦੁੱਲਾ, ਜੱਗਾ, ਜਿਉਣਾ ਸਨ ਕੌਣ ਦੱਸਿਓ। ਗਲੋਟਾ, ਛਿੱਕੂ, ਪੂਣੀ, ਖੱਡੀ, ਤਾਣੀ ਦੱਸਿਓ। ਜਾਪ, ਰਹਿਰਾਸ, ਸੋਹਿਲਾ, ਆਨੰਦ ਬਾਣੀ ਦੱਸਿਓ। ਲੇਹਾ, ਭਖੜਾ, ਸੂਲਾਂ ਸਾਂਭ ਕੇ ਗੁਲਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਰੁੱਗ, ਥੱਬੀ, ਸੱਥਰੀ ਤੇ ਪੰਡ ਦੱਸਿਓ। ਨਖੱਤਾ, ਛੜਾ, ਦਹਾਜੂ ਨਾਲੇ ਰੰਡ ਦੱਸਿਓ। ਟੱਪਾ, ਸਿੱਠਣੀਆਂ, ਘੋੜੀਆਂ, ਸੁਹਾਗ ਦੱਸਿਓ। ਦੁਪੱਟਾ, ਚੁੰਨੀ, ਫੁਲਕਾਰੀਆਂ ਤੇ ਬਾਗ ਦੱਸਿਓ। ਢੱਡ, ਇੱਕ ਤਾਰਾ ਸਾਂਭ ਕੇ ਰਬਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੀਚੋ, ਪਿੱਲ ਚੋਟ, ਸ਼ੱਕਰ ਭੁੱਜੀ ਖੇਡ ਦੱਸਿਓ। ਧੌਲ, ਜੱਫਾ, ਕੈਂਚੀ, ਰੇੜ ਦੱਸਿਓ। ਗੱਫਾ, ਬੁੱਕ, ਮੁੱਠ ਨਾਲੇ ਓਕ ਦੱਸਿਓ। ਪੱਠ, ਲੇਲਾ, ਬਲੂੰਗੜਾ ਤੇ ਬੋਕ ਦੱਸਿਓ। ਵਿੱਘੇ, ਮੁਰੱਬੇ ਤੇ ਕਿੱਲੇ ਦਾ ਹਿਸਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਕਿਲਕਾਰੀ, ਚੀਕ, ਬੜ੍ਹਕ ਤੇ ਦਹਾੜ ਦੱਸਿਓ। ਚੋਜ, ਅਣਖ, ਨਖਰਾ ਤੇ ਮੜਕ ਦੱਸਿਓ। ਪੀਲ੍ਹਾਂ, ਤੂਤੀਆਂ, ਨਿਮੋਲੀਆਂ ਤੇ ਬੇਰ ਦੱਸਿਓ। ਪਸੇਰੀ, ਅੱਧ ਪਾ, ਪਾਈਆ ਨਾਲੇ ਸੇਰ ਦੱਸਿਓ। ਲਗਾਮ, ਕਾਠੀ, ਪੈਰਾਂ 'ਚ ਰਕਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਲੱਠਾ, ਛੱਬੀ, ਖੱਦਰ ਤੇ ਮਲਮਲ ਦੱਸਿਓ, ਪਰ, ਪਰਸੋਂ, ਭਲਕ ਤੇ ਕੱਲ੍ਹ ਦੱਸਿਓ। ਪੰਜਾ, ਜੈਤੋ, ਨਨਕਾਣਾ ਤੇ ਨੀਲਾ ਤਾਰਾ ਦੱਸਿਓ। ਤਵੀ, ਚਰਖੜੀ, ਦੇਗ ਦਾ ਨਜ਼ਾਰਾ ਦੱਸਿਓ। ਚੇਤੇ ਫੂਲਾ, ਨਲੂਆ, ਕਪੂਰ, ਨਵਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਜੰਡ, ਬਣ, ਸ਼ਰੀਂਹ ਤੇ ਸਾਗਵਾਨ ਦੱਸਿਓ। ਲੋਕ ਤੱਥ, ਮੁਹਾਵਰੇ, ਅਖੌਤਾਂ ਤੇ ਅਖਾਣ ਦੱਸਿਓ। ਸਾਹਲ, ਗੁਣੀਆਂ, ਰੰਦਾ, ਕਰੰਡੀ ਤੇ ਤੇਸੀ ਦੱਸਿਓ। ਭੂਰਾ ਕੰਬਲ, ਲੋਈ ਨਾਲੇ ਖੇਸੀ ਦੱਸਿਓ। ਮਿੱਠੇ ਬੋਲ, ਵੀਰ, ਭਾਜੀ ਨਾਲੇ ਜਨਾਬ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਪੂਰਨ, ਕਨ੍ਹਈਆ, ਜੈਤਾ, ਬੁੱਧੂ ਸ਼ਾਹ ਦੱਸਿਓ। ਬੀਹੀ, ਗਲੀ, ਡੰਡੀ, ਕੱਚਾ ਰਾਹ ਦੱਸਿਓ। ਪੋਠੋਹਾਰ, ਮਾਝਾ, ਮਾਲਵਾ ਨਾਲੇ ਦੁਆਬਾ ਦੱਸਿਓ। ਸੁਨਾਮ, ਖਟਕੜ ਕਲਾਂ ਤੇ ਸਰਾਭਾ ਦੱਸਿਓ। ਪੇਂਡੂਆ ਡੇਰੇ, ਸਾਧ, ਬਾਬੇ ਬੇਨਕਾਬ ਰੱਖਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ। ਬੱਚਿਆਂ ਨੂੰ ਇਹ ਗੱਲਾਂ ਜ਼ਰੂਰ ਦੱਸਿਓ, ਆਉਂਦੀ ਪੀੜ੍ਹੀ ਜੋਗਾ ਸਾਂਭ ਕੇ ਪੰਜਾਬ ਰੱਖਿਓ।